ਕਹਿੰਦੇ ਨੇ ਸੋਹਣੀਆਂ ਸ਼ਕਲਾਂ ਵਾਲਿਆਂ ਦੇ ਦਿਲ ਕਾਲੇ ਹੁੰਦੇ ਨੇ। ਬਿੱਲੀਆਂ ਅੱਖਾਂ ਵਾਲੀ ਕੁੜੀ ਜੋ ਕੁਝ ਦਿਨ ਪਹਿਲਾਂ ਇੱਕ ਬੋਲੀ ਤੇ ਬਹੁਤ ਹੀ ਜ਼ਿਆਦਾ ਫੇਮਸ ਹੋਈ ਸੀ, ਬਿੱਲੇ ਬਿੱਲੇ ਨੈਣਾਂ ਵਾਲੀਏ, ਤੇ ਉਹੀ ਕੁੜੀ ਹੁਣ ਆਰਨੇ ਦੇ ਗਾਣੇ 'ਚ ਮਾਡਲਿੰਗ ਵੀ ਕਰ ਰਹੀ ਏ। ਜੀ ਹਾਂ, ਆਪਾਂ ਗੱਲ ਕਰ ਰਹੇ ਹਾਂ Kaurpreet ਦੀ, ਕਮਲਪ੍ਰੀਤ ਕੌਰ, ਜੋ ਇੰਸਟਾ ਤੇ ਬਹੁਤ ਹੀ ਜ਼ਿਆਦਾ ਫੇਮਸ ਹੈ, ਜਿਸ ਦੀਆਂ ਰੀਲਾਂ ਬਹੁਤ ਹੀ ਜ਼ਿਆਦਾ ਚੱਲਦੀਆਂ ਨੇ। ਪਰ ਹਾਲ ਹੀ ਵਿੱਚ ਇਸ ਕੁੜੀ ਦਾ ਇੱਕ ਵੱਡਾ ਖੁਲਾਸਾ ਹੋਇਆ ਹੈ। ਜੀ ਹਾਂ, ਇਸ ਦੀਆਂ ਕੁਝ ਰੀਲਾਂ ਇੱਕ ਮੁੰਡੇ ਨਾਲ ਵਾਇਰਲ ਹੁੰਦੀਆਂ ਸੀ ਤੇ ਕਿਹਾ ਜਾਂਦਾ ਸੀ ਵੀ ਇਸ ਕੁੜੀ ਨੇ ਇਹ ਮੁੰਡੇ ਨੂੰ ਧੋਖਾ ਦੇ ਦਿੱਤਾ, ਤੇ ਆਖਿਰ ਉਹ ਮੁੰਡਾ ਹੁਣ ਸਾਹਮਣੇ ਆ ਗਿਆ ਏ। ਮੁੰਡੇ ਦਾ ਨਾਂ Akash ਏ ਤੇ ਉਸ ਮੁੰਡੇ ਨੇ 0300 ਵਾਲਿਆਂ ਨਾਲ Podcast ਕੀਤਾ ਏ ਤੇ Podcast ਵਿੱਚ ਵੱਡੇ ਖੁਲਾਸੇ ਕੀਤੇ ਨੇ। ਮੁੰਡੇ ਨੇ ਦੱਸਿਆ ਵੀ ਇਹ ਕੁੜੀ ਮੇਰੀ ਗਰਲਫ੍ਰੈਂਡ ਸੀ, ਇਹ ਮੇਰੀ ਮਾਸੀ ਦੇ ਮੁੰਡੇ ਨਾਲ ਪੜ੍ਹਦੀ ਹੁੰਦੀ ਸੀ ਫਗਵਾੜੇ, ਤੇ ਮੇਰੇ ਵੀ ਉੱਥੇ ਨਾਨਕੇ ਸੀ। ਬਸ ਉੱਥੇ ਹੀ ਕੁੜੀ ਨਾਲ ਮੇਲ ਹੋ ਗਏ ਤੇ ਮੈਂ ਪਹਿਲੇ ਦਿਨ ਹੀ ਇਹਦੇ ਨਾਲ ਇਹਦੇ ਘਰੇ ਚਲਿਆ ਗਿਆ ਤੇ ਪਹਿਲੇ ਦਿਨ ਹੀ ਮੇਰੀ ਗੱਲਬਾਤ ਹੋ ਗਈ। ਫਿਰ ਬਾਅਦ ਵਿੱਚ ਇਹ ਕਾਫੀ ਇਕੱਠੇ ਰਹਿੰਦੇ ਰਹੇ ਤੇ ਬਾਅਦ ਚ ਮੋਹਾਲੀ ਚਲੇ ਗਏ। Akash ਨੇ ਦੱਸਿਆ ਵੀ ਮੈਂ ਇਹਦੇ ਤੇ ਬਹੁਤ ਜ਼ਿਆਦਾ ਖਰਚਾ ਕਰਦਾ ਰਿਹਾ। ਤਕਰੀਬਨ ਮੇਰੀ ਦਾਦੀ ਨੇ 30-35 ਲੱਖ ਰੁਪਈਆ ਜੋੜਿਆ ਸੀ ਕਿ ਮੈਨੂੰ ਬਾਹਰ ਭੇਜਣਾ ਏ, ਪਰ 30-35 ਲੱਖ ਰੁਪਈਆ ਇਸਨੇ ਮੇਰਾ ਖਾ ਲਿਆ। ਅਸੀਂ ਕਈ ਜਗ੍ਹਾ ਤੇ ਘੁੰਮਣ ਗਏ, ਮੈਂ ਕਈ ਖਰਚੇ ਇਹਦੇ ਤੇ ਕੀਤੇ ਤੇ ਅਖੀਰ ਜਦੋਂ Akash ਦਾ ਐਕਸੀਡੈਂਟ ਹੁੰਦਾ ਹੈ ਤੇ Akash ਦਾ ਯਾਰ ਐਕਸੀਡੈਂਟ ਵਿੱਚ ਮਾਰਿਆ ਜਾਂਦਾ ਹੈ ਤੇ Akash ਕੋਮਾ 'ਚ ਚਲਿਆ ਜਾਂਦਾ ਹੈ। ਪਰ Kaurpreet ਉਸ ਦੀ ਖਬਰ ਨਹੀਂ ਲੈਂਦੀ। ਜੀ ਹਾਂ, ਉਸ ਦੀ ਗਰਲਫ੍ਰੈਂਡ ਉਸ ਦੀ ਖਬਰ ਨਹੀਂ ਲੈਂਦੀ ਹੈ। ਬਿੱਲੀਆਂ ਬਿੱਲੀਆਂ ਅੱਖਾਂ ਵਾਲੀ ਕੁੜੀ ਉਸ ਦਾ ਹਾਲ ਨਹੀਂ ਪੁੱਛਦੀ। ਫਿਰ ਜਦੋਂ 3 ਮਹੀਨੇ ਬਾਅਦ ਇਹ ਮੁੰਡਾ ਕੋਮਾ ਚੋਂ ਬਾਹਰ ਆਉਂਦਾ ਏ ਤਾਂ ਇਹ ਨਾਮ ਲੈਂਦਾ ਏ ਕਿ Kaurpreet ਕਿੱਥੇ ਆ, ਉਹ ਆਈ ਕਿਉਂ ਨਹੀਂ। ਪਰ ਯਾਰ ਉਹ ਤਾਂ ਬਦਲ ਚੁੱਕੀ ਸੀ, ਉਹ ਤਾਂ ਧੋਖਾ ਦੇ ਚੁੱਕੀ ਸੀ, ਕਿਉਂਕਿ ਮੁੰਡੇ ਦਾ ਤਾਂ ਐਕਸੀਡੈਂਟ ਹੋ ਗਿਆ ਸੀ, ਮੁੰਡਾ ਕੋਮਾ 'ਚ ਚਲਿਆ ਗਿਆ ਸੀ। ਤੇ Akash ਦੀ ਹੁਣ ਇੱਕ ਸਾਈਡ ਕੰਮ ਵੀ ਨਹੀਂ ਕਰਦੀ। Akash ਦਾ ਹੱਥ, Akash ਦੀ ਬਾਂਹ ਉਹ ਸਾਰੀ ਟੁੱਟੀ ਹੋਈ ਏ, ਉਸ ਦਾ ਆਪਰੇਟ ਹੋਣਾ ਏ, ਉਹ ਹਿਲਦੀ ਵੀ ਨਹੀਂ ਆ। Akash ਤੋਂ ਬੋਲਿਆ ਵੀ ਸਹੀ ਤਰੀਕੇ ਨਾਲ ਨਹੀਂ ਜਾਂਦਾ। ਸੋ ਇਸੇ ਕਰਕੇ ਕਹਿੰਦੇ ਆ ਵੀ ਜਿੰਨਾ ਚਿਰ ਬੰਦੇ ਤੋਂ ਪੈਸਾ ਵਾ, ਜਿੰਨਾ ਚਿਰ ਬੰਦੇ ਦਾ ਸਰੀਰ ਸੈੱਟ ਆ, ਓਨਾ ਚਿਰ ਹੀ ਲੋਕ ਉਸ ਦਾ ਸਾਥ ਦਿੰਦੇ ਆ। ਫਿਰ ਭਾਵੇਂ ਤੁਹਾਡਾ ਪਿਆਰ ਹੀ ਕਿਉਂ ਨਾ ਹੋਵੇ, ਉਹ ਵੀ ਤੁਹਾਨੂੰ ਭੁੱਲ ਜਾਂਦਾ ਏ। ਸੋ Akash ਨੂੰ ਇਸ ਤੋਂ ਬਾਅਦ ਇਹ ਕੁੜੀ ਕਦੇ ਮਿਲਣ ਨਹੀਂ ਆਈ, ਇਸ ਨੂੰ ਬਲੌਕ ਕਰ ਦਿੱਤਾ। ਪਰ ਕਿਤੇ ਨਾ ਕਿਤੇ Akash ਨੂੰ ਇਹ ਕੁੜੀ ਅੱਜ ਵੀ ਯਾਦ ਆਉਂਦੀ ਏ ਜਿਸ ਨਾਲ ਇੰਨਾ ਸਮਾਂ ਕੱਟਿਆ। ਇਸੇ ਕੁੜੀ ਨੂੰ ਲੈ ਕੇ ਹੀ Akash ਕਾਫੀ ਟਾਈਮ ਡਿਪਰੈਸ਼ਨ 'ਚ ਵੀ ਰਿਹਾ। ਪਰ ਯਾਰੋ ਜਿੱਦਾਂ ਵੀ ਆ, ਇਸ ਮੁੰਡੇ ਦੀ ਗੱਲ ਸੁਣ ਕੇ ਨਾ ਰੂਹ ਕੰਬ ਗਈ ਕਿ ਕੁੜੀਆਂ ਦੇ ਸੋਹਣੇ ਚਿਹਰੇ ਪਿੱਛੇ ਕਈ ਕਾਲੇ ਸੱਚ ਲੁਕੇ ਹੁੰਦੇ ਆ ਜੋ ਟਾਈਮ ਨਾਲ ਪਤਾ ਨਹੀਂ ਲੱਗਦੇ। ਜਦੋਂ ਬੰਦੇ ਦਾ ਸਾਰਾ ਕੁਝ ਖਤਮ ਹੋ ਜਾਂਦਾ ਨਾ, ਇਹ ਸੱਚ ਉਦੋਂ ਸਾਹਮਣੇ ਆਉਂਦੇ ਆ। ਸੋ ਇਹ ਕੁੜੀ ਨੂੰ ਤਾਂ ਹੁਣ ਕੋਈ ਫਰਕ ਨਹੀਂ ਪਿਆ, ਪਰ ਉਹ ਮੁੰਡੇ ਦੀ ਜ਼ਿੰਦਗੀ ਖਰਾਬ ਹੋ ਗਈ। ਸੋ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਮੁੰਡੇ ਦੀ ਸਿਹਤ ਜਲਦੀ ਸੈੱਟ ਹੋਵੇ। ਸੋ ਤੁਸੀਂ ਵੀ ਇਸ ਵੀਰ ਦੇ ਲਈ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।